ਰਹੀ ਬਚ ਕੇ ਭਗਵੰਤ ਮਾਨ ਵਾਲੀ ਗੱਲ ਤਾਂ ਮੈਂ ਤੁਹਾਨੂੰ ਬਾਅਦ ਚ ਦੱਸਦਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਵਿਧਾਨ ਸਭਾ ਮੈਂਬਰ ਸੁਖਬੀਰ ਸਿੰਘ ਮੈਸਰਖਾਨੇ ਨੇ ਜਿਹੜੇ ਪੈਸੇ ਪੰਚਾਇਤਾਂ ਤੋਂ ਹੜ੍ਹ ਪੀੜਤਾਂ ਵਾਸਤੇ ਇਕੱਠੇ ਕੀਤੇ ਉਹਨਾਂ ਬਾਰੇ। ਕਹਿੰਦੇ ਵਿਧਾਨ ਸਭਾ ਮੈਂਬਰ ਸੁਖਬੀਰ ਮੈਸਰਖਾਨਾ ਲੋਕਾਂ ਨੂੰ ਕਹਿੰਦਾ ਵੀ ਭਾਈ ਵੱਡਾ ਪਿੰਡ ਲੱਖ ਰੁਪਈਆ ਤੇ ਛੋਟਾ ਪਿੰਡ 50,000 ਰੁਪਈਆ ਦਿਓ, ਤੇ ਨਹੀਂ ਤਾਂ ਤੁਹਾਡੇ ਕੰਮ ਰੋਕੇ ਜਾਣਗੇ। ਤੇ ਪੰਚਾਇਤਾਂ ਕਹਿੰਦੀਆਂ ਵੀ ਬੜਾ ਪੰਗਾ ਪੈ ਗਿਆ, ਬੜਾ ਗੁੱਸਾ ਆਇਆ ਉਹਨਾਂ ਨੂੰ। ਉਹ ਕਹਿੰਦੇ ਵੀ ਹੁਣ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਹੈ, ਖਾਂਦੇ ਆ ਤਾਂ ਕੋਹੜੀਆਂ, ਛੱਡਦੇ ਆ ਤਾਂ ਕਲੰਕੀਆਂ, ਕੀ ਕਰੀਏ ਯਾਰ, ਬੜਾ ਦੁੱਖ ਹੋਇਆ। ਚੱਲ ਉਹ ਕਹਿੰਦੇ ਅਸੀਂ ਦਿੱਤੇ। ਇਹ ਪੰਚਾਇਤਾਂ ਕਹਿੰਦੀਆਂ, ਮੈਂ ਨਹੀਂ ਕਹਿੰਦਾ। ਮੇਰੇ ਕੋਲੇ ਫੋਨ ਆਇਆ ਘੱਟੋ ਘੱਟ 5-10 ਪੰਚਾਇਤਾਂ ਦੇ, ਵੀਡੀਓ ਵੂਡੀਓ ਦੇਖ ਕੇ ਬਈ ਆ ਜਾਂਦੇ ਆ ਮਾੜੇ ਮੋਟੇ ਹਨਾ ਫੋਨ ਫਾਨ ਆਏ। ਤੇ ਇਸ ਤੋਂ ਬਾਅਦ ਹੀ ਫੇਸਬੁੱਕ ਤੇ ਪੈ ਗਿਆ ਵੀ 13 ਲੱਖ ਤੇ 13,000 ਰੁਪਇਆ ਸੁਖਬੀਰ ਸਿੰਘ ਮੈਸਰਖਾਨੇ ਨੇ ਜਿਹੜਾ ਭਗਵੰਤ ਮਾਨ ਨੂੰ ਹੜ੍ਹ ਪੀੜਤਾਂ ਵਾਸਤੇ ਸੇਵਾ ਕਰਤੀ, ਆਪਦੀ ਤਨਖਾਹ ਭੱਤੇ ਲਾ ਕੇ ਤੇ ਵਿੱਚੇ ਜਿਹੜਾ ਹੈਗਾ ਸੀ ਪੰਚਾਇਤਾਂ ਦੇ ਸਦਕਾ। ਅੱਛਾ, ਪੰਚਾਇਤਾਂ ਹੁਣ ਕਹਿੰਦੀਆਂ ਵੀ ਗੁੱਸਾ ਤਾਂ ਸਾਨੂੰ ਇਹ ਸੀ ਵੀ ਜਿਹੜਾ ਉਹਨੇ ਕਿਹਾ ਨਹੀਂ ਕੰਮ ਬੰਦ ਕੀਤੇ ਜਾਣਗੇ, ਜਾਂ ਫਿਰ ਸਾਨੂੰ ਵੱਡਾ ਪਿੰਡ 1 ਲੱਖ ਰੁਪਏ ਤੇ 50,000 ਰੁਪਏ ਛੋਟਾ ਪਿੰਡ ਇਕੱਠਾ ਕਰਕੇ ਦਿਓ, ਅਸੀਂ ਹੜ੍ਹ ਪੀੜਤਾਂ ਨੂੰ ਦੇਣਾ। ਗੁੱਸਾ ਤਾਂ ਕਹਿੰਦੇ ਇਸੀ ਗੱਲ ਦਾ ਸੀ। ਅੱਗੇ ਚਲੋ ਭਗਵੰਤ ਮਾਨ ਨੇ ਹੈਲਪ ਕੀਤੀ, ਭਗਵੰਤ ਮਾਨ ਕੋਲੇ ਪੈਸੇ ਪਹੁੰਚ ਗਏ ਸਾਡੇ ਦਿੱਤੇ ਹੋਏ, ਤਾਂ ਅਸੀਂ ਕੋਈ ਗੱਲ ਨਹੀਂ, ਉਹ ਗੱਲ ਮਾੜੀ ਨਹੀਂ, ਚਲੋ ਹੈਲਪ ਕਰਨੀ ਸਾਡੀ ਬਣਦੀ ਹੈ, ਚਾਹੇ ਅਸੀਂ ਸਿੱਧੇ ਕਰ ਦਿੰਦੇ, ਚਾਹੇ ਅਸੀਂ ਸਰਕਾਰ ਦੇ ਥਰੂ ਕਰ ਦਿੰਦੇ, ਕਿਉਂਕਿ ਭਗਵੰਤ ਮਾਨ ਸਾਹਿਬ ਤੇ ਸਾਨੂੰ ਬੜਾ ਵਿਸ਼ਵਾਸ ਹੈ। ਜੇ ਭਗਵੰਤ ਮਾਨ ਕੋਲੇ ਪੈਸੇ ਵਗ ਗਏ ਤਾਂ ਸਾਨੂੰ ਭਗਵੰਤ ਮਾਨ ਤੇ ਵਿਸ਼ਵਾਸ ਹੈ, ਚਾਹੇ ਉਹ ਪੰਚਾਇਤ ਅਕਾਲੀ ਦਲ ਦੀ ਹੈ, ਚਾਹੇ ਕਾਂਗਰਸ ਦੀ ਹੈ, ਚਾਹੇ ਆਮ ਆਦਮੀ ਦੀ ਹੈ। ਉਹ ਛੱਡੋ, ਇਹ ਵੱਡਾ ਮੁੱਦਾ ਹੈ ਵੀ ਹੜ੍ਹ ਪੀੜਤ ਬੜੇ ਦੁਖੀ ਨੇ ਤੇ ਸਾਡੇ ਪੈਸੇ ਜਿਹੜੇ ਭਗਵੰਤ ਮਾਨ ਰਾਹੀਂ ਸਿੱਧੇ ਵਗ ਗਏ ਤਾਂ ਉਹ ਬਹੁਤ ਵਧੀਆ ਗੱਲ ਹੋ ਗਈ। ਚਲੋ ਕੋਈ ਨਹੀਂ, ਉਹ ਤਾਂ ਪੰਚਾਇਤਾਂ ਮੰਨ ਗਈਆਂ, ਪਰ ਇੱਕ ਤਾਂ ਗੁੱਸਾ ਇਸ ਗੱਲ ਦਾ ਕੀਤਾ ਵੀ ਨਹੀਂ ਕੰਮ ਬੰਦ ਕਰ ਦਿਆਂਗੇ, ਨਹੀਂ ਪੈਸੇ ਦਿਓ। ਪਤਾ ਨਹੀਂ ਕਹਿੰਦੇ ਇਹ ਸਰਕਾਰ ਦਾ ਹੁਕਮ ਹੈ, ਪਤਾ ਨਹੀਂ ਜਿਹੜਾ ਵਿਧਾਨ ਸਭਾ ਮੈਂਬਰ ਸੁਖਬੀਰ ਜਿਹੜਾ ਮੈਸਰਖਾਨਾ ਉਹਦਾ ਹੁਕਮ ਹੈ। ਅਸੀਂ ਇਹ ਜਿਹੜਾ ਹੁਕਮ ਸਾਨੂੰ ਦਿੱਤਾ, ਇਹਤੇ ਸਾਨੂੰ ਪੂਰਾ ਗੁੱਸਾ ਆਇਆ। ਫਿਰ ਕਹਿੰਦੇ ਜਦੋਂ ਚੈੱਕ ਭਗਵੰਤ ਮਾਨ ਸਾਹਿਬ ਨੂੰ ਫੜਾਇਆ ਗਿਆ ਤੇ ਉਹ ਤੇ ਲਿਖਿਆ ਸੀ 13,13,000 ਰੁਪਇਆ ਜਿਹੜਾ ਹੈਗਾ ਸੁਖਬੀਰ ਸਿੰਘ ਮੈਸਰਖਾਨਾ ਦੇ ਭੱਤੇ ਸਮੇਤ ਤੇ ਪੰਚਾਇਤਾਂ ਦੇ ਸਹਿਯੋਗ ਨਾਲ ਦਿੱਤਾ ਗਿਆ। ਹੁਣ ਪੰਚਾਇਤਾਂ ਵਾਲੇ ਇਹ ਕਹਿੰਦੇ ਆ ਵੀ ਨਾਲੇ ਤਾਂ ਸਾਡਾ ਜਿਹੜਾ ਸੁਖਬੀਰ ਮੈਸਰਖਾਨਾ ਧੰਨਵਾਦ ਕਰਨ ਦਾ, ਨਾਲੇ ਯਾਰ ਸਾਨੂੰ ਦੱਸ ਤਾਂ ਦਿੰਦਾ ਵੀ ਕਿੰਨੇ ਕੁ ਪੈਸੇ ਇਕੱਠੇ ਹੋਏ ਆ, ਕੀ ਗੱਲਬਾਤ ਹੋਈ ਹੈ। ਦੱਸਣਾ ਕਹਿੰਦੇ ਹੱਕ ਬਣਦਾ ਹੈ, ਅਸੀਂ ਮੰਗ ਰਹੇ ਹਾਂ ਵੀ ਸਾਨੂੰ ਦੱਸੇ, ਕਿਉਂਕਿ ਵਿਧਾਨ ਸਭਾ ਹਲਕਾ ਮੌੜ ਵਿੱਚ 55 ਦੇ ਤਕਰੀਬਨ ਤਕਰੀਬਨ 60-59 ਪਿੰਡ ਹੈ। ਜੇ 60 ਪਿੰਡਾਂ ਦਾ ਆਪਾਂ ਹਿਸਾਬ ਕਿਤਾਬ ਲਾਈਏ ਤਾਂ ਤੁਸੀਂ ਲੱਖ ਵੀ ਛੱਡੋ, ਲੱਖ ਛੱਡੋ, ਤੁਸੀਂ 50,000 ਹੀ ਲਾਓ ਇੱਕ ਪਿੰਡ ਦਾ, ਵੱਡਾ ਛੋਟਾ ਕਰਕੇ 50 ਹੀ ਲਾਓ, ਲੱਖ ਛੱਡੋ, ਤਾਂ 60 ਪਿੰਡਾਂ ਦਾ 30 ਲੱਖ ਰੁਪਇਆ ਬਣਦਾ।
ਹੁਣ ਤੁਸੀਂ 50,000 ਲਾਓ 60 ਪਿੰਡਾਂ ਦਾ, ਹੁਣ ਤੁਸੀਂ 60 ਪਿੰਡ ਵੀ ਛੱਡੋ, ਹੁਣ ਤੁਸੀਂ 30 ਪਿੰਡਾਂ ਦੇ ਪੈਸੇ ਹੀ ਲਾਓ। ਲੋਕ ਕਹਿੰਦੇ, ਪੰਚਾਇਤਾਂ ਕਹਿੰਦੀਆਂ ਵੀ ਚਲੋ ਤੁਸੀਂ 30 ਪਿੰਡ ਹੀ ਲਾਓ, ਹੋ ਸਕਦਾ ਇਹਨੂੰ 30 ਨੇ ਕੋਈ ਇਹਦੀ ਨਾ ਮੰਨਦਾ ਹੋਵੇ, ਕਿਸੇ ਨੇ ਨਾ ਮੰਨੀ ਹੋਵੇ, ਚਲੋ 30 ਪਿੰਡਾਂ ਨੇ ਦੇ ਤੇ ਹੁਣ ਤਾਂ 30 ਪਿੰਡਾਂ ਦੇ ਜਿਹੜੇ ਬਣਦੇ ਆ ਉਹ 15 ਲੱਖ ਰੁਪਇਆ ਬਣਦਾ ਹੈ। ਤੇ ਵਿਧਾਨ ਸਭਾ ਮੈਂਬਰ ਜਿਹੜਾ ਸੁਖਬੀਰ ਸਿੰਘ ਮੈਸਰਖਾਨਾ, ਉਹਦੇ ਭੱਤੇ ਲਾ ਕੇ ਤੇ ਉਹਦੀ ਤਨਖਾਹ ਲਾ ਕੇ 15, 16, 17, 16.5, 17 ਲੱਖ ਰੁਪਇਆ ਬਣਦਾ ਹੈ। ਤੇ ਆਹ ਜਿਹੜਾ 13,13,000 ਦਿੱਤਾ, ਇਹਦਾ ਕੀ ਹਿਸਾਬ ਕਿਤਾਬ ਹੈ? ਹੁਣ ਪੰਚਾਇਤਾਂ ਇਹ ਕਹਿੰਦੀਆਂ ਨੇ ਵੀ ਸੁਖਬੀਰ ਸਿੰਘ ਮੈਸਰਖਾਨਾ ਨੇ ਉਦੋਂ ਤਾਂ ਕਹਿਤਾ ਸੀਗਾ ਵੀ ਮੈਂ ਕੰਮ ਬੰਦ ਕਰੂੰਗਾ ਪੰਚਾਇਤਾਂ ਦੇ, ਨਹੀਂ ਫੰਡ ਦਿਓ, ਚਲੋ ਅਸੀਂ ਦਿੱਤੇ, ਜਿਵੇਂ ਮਰਜ਼ੀ ਦਿੱਤੇ। ਹੁਣ ਯਾਰ ਸਾਡਾ ਧੰਨਵਾਦ ਤਾਂ ਕਰਦੇ, ਧੰਨਵਾਦ ਸਾਨੂੰ ਕਰਕੇ ਇਹ ਤਾਂ ਦੱਸਦੇ ਵੀ ਆਹ ਪੰਚਾਇਤ ਨੇ ਇੰਨੇ ਦਿੱਤੇ, ਆਹ ਪੰਚਾਇਤ ਨੇ ਇੰਨੇ ਦਿੱਤੇ। ਚਲੋ ਕਹਿੰਦੇ ਫਿਰ ਸਾਡਾ ਹੁਣ ਕੋਈ ਜੇ ਨਾ ਦੱਸੂਗਾ, ਸਾਡਾ ਕੋਈ ਜ਼ੋਰ ਤਾਂ ਹੈ ਨਹੀਂ। ਫਿਰ ਜਿੱਧਰ ਗਿਆ ਬਾਣੀਆ, ਉਧਰ ਹੀ ਗਿਆ ਭਾਈ ਬਾਜ਼ਾਰ। ਮੈਂ ਤਾਂ ਕਹਿੰਦਾ ਸੁਖਬੀਰ ਸਿੰਘ ਦੱਸ ਦੇ, ਪੰਚਾਇਤਾਂ ਮੰਗ ਕਰਦੀਆਂ, 10 ਪੰਚਾਇਤਾਂ ਦੇ ਫੋਨ ਮੇਰੇ ਕੋਲੇ ਆਏ ਆ, ਮੈਂ ਨਾਂ ਨਹੀਂ ਦੱਸ ਸਕਦਾ, ਤੁਸੀਂ ਫੇਰ ਕਹੋਗੇ ਕੰਮ ਬੰਦ ਕਰਦੇ ਆ, ਤੁਸੀਂ ਗੱਲ ਮੀਡੀਆ ਕੋਲੇ ਦੱਸੀ, ਐਂ ਕਰਿਆ, ਐਂ ਕਰਿਆ, ਪਰ ਆਹ ਗੱਲਬਾਤ ਹੈ। ਹੁਣ ਆ ਗਈ ਗੱਲ ਵੀ ਰਹੀਂ ਬਚ ਕੇ ਭਗਵੰਤ ਮਾਨਾਂ। ਭਗਵੰਤ ਮਾਨ ਸਾਹਿਬ, ਗੱਲ ਤਾਂ ਇਹ ਹੈ, ਤੁਹਾਡੀ ਸੰਗਰੂਰ ਵਾਲੀ ਕੋਠੀ 'ਚ ਜਦੋਂ ਆਪਾਂ ਲੋਕ ਕਹਿੰਦੇ ਸੀਗੇ, ਲੋਕ ਕਹਿੰਦੇ ਸੀ ਵੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਬਣਨੇ ਚਾਹੀਦੇ ਨੇ, ਤੇ ਮੈਂ ਵੀ ਵਗ ਗਿਆ ਸੀ ਉੱਥੇ, ਤੇ ਮੈਂ ਤੁਹਾਨੂੰ ਜਿਹੜੀ ਗੱਲ ਸੁਣਾਈ ਸੀ, ਉਹ ਤਾਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਸੀ, ਉਹ ਤੁਹਾਡੇ ਸ਼ਾਇਦ ਯਾਦ ਹੀ ਹੋਊ। ਜੇ ਨਾ ਯਾਦ ਹੋਈ ਤਾਂ ਮੈਂ ਦੱਸ ਜੂੰ। ਤਾਂ ਕਿਹਾ ਸੀ ਵੀ ਰਹੀਂ ਬਚ ਕੇ ਭਗਵੰਤ ਮਾਨਾ, ਪਰ ਹੁਣ ਤਾਂ ਇਹੀ ਬਚ ਕੇ ਰਹੂਗਾ, ਤੂੰ ਨਹੀਂ, ਵਾਹਿਗੁਰੂ ਤੇਰੇ ਤੇ ਤਾਂ ਕਿਰਪਾ ਰੱਖੂਗਾ, ਮੁੱਖ ਮੰਤਰੀ ਤੈਨੂੰ ਤਾਂ ਫੇਰ ਬਣਾਵਾਂਗੇ, ਹੁਣ ਤਾਂ ਇਹੀ ਬਚ ਕੇ ਰਹੇ। ਉਹ ਗੱਲ ਤੁਹਾਨੂੰ ਭਗਵੰਤ ਮਾਨ ਸਾਹਿਬ ਮੈਂ ਸੁਣਾਤੀ ਸੀਗੀ ਤੁਹਾਡੀ ਕੋਠੀ 'ਚ ਬਚ ਕੇ ਰਹਿਣ ਵਾਲੀ, ਉਹ ਇਹਨੂੰ ਵੀ ਪਤਾ ਹੈ ਤੇ ਤੁਹਾਨੂੰ ਵੀ ਪਤਾ ਹੈ ਤੇ ਤੁਹਾਡੇ ਪੀਏ ਨੂੰ ਵੀ ਪਤਾ ਹੈ। ਜਦੋਂ ਇਹਨੂੰ ਕਾਲ ਕੀਤੀ ਸੀ, ਉੱਥੇ ਖੜੇ ਨਹੀਂ ਥੱਲੇ ਆਪਣੀ ਕੋਠੀ ਤੋਂ, ਤੇ ਐਂ ਜੇ ਬਚ ਕੇ ਰਹਿਣ ਦੀ ਮੈਂ ਗੱਲ ਕਰਦਾ। ਹੁਣ ਤਾਂ ਪਰ ਇਹ ਬਚੇ, ਹੁਣ ਤੁਹਾਨੂੰ ਮਾਨ ਸਾਹਿਬ ਬਚਣ ਦੀ ਲੋੜ ਨਹੀਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ।